ਪਹਿਲੀ ਪਹਿਲੀ ਵਾਰ ਮੈਂ ਸਹੁਰਿਆਂ ਦੇ ਜਾਨੀ ਆਂ, ਸੱਸ ਮੈਨੂੰ ਕੰਮੇ ਲਾ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਸੱਸ ਮੈਨੂੰ ਕੰਮੇ ਲਾ ਲਿਆ। ਫੜ ਚੱਪਣੀ ਮੈਂ ਅੱਗ ਲੈਣ ਜਾਨੀ ਆਂ, ਚੱਪਣੀ ਤੇ ਟੁੱਟ ਗਈ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਚੱਪਣੀ ਤੇ ਟੁੱਟ ਗਈ ਆ। ਫੜ ਸੋਟਾ ਸੱਸ ਬੂਹੇ 'ਚ ਖਲੋ ਗਈ, ਇਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਇਹੋ ਜਿਹੀ ਚੱਪਣੀ ਲਿਆ। ਓ ਵੇਖ ਓ ਵੇਖ ਬਾਬਲ ਤੁਰਿਆ ਆਉਂਦਾ, ਦਾਜ ਵਾਲਾ ਗੱਡਾ ਭਰਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਦਾਜ ਵਾਲਾ ਗੱਡਾ ਭਰਿਆ। ਇਹੋ ਜਿਹਾ ਦਾਜ ਮੈਂ ਵਿਹੜੇ 'ਚ ਖਿਲਾਰਦਾ, ਉਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਉਹੋ ਜਿਹੀ ਚੱਪਣੀ ਲਿਆ। ਓ ਵੇਖ ਓ ਵੇਖ ਮੰਮਾ ਤੁਰਿਆ ਆਉਂਦਾ, ਮੱਝੀਆਂ ਦੀ ਡਾਰ ਲਾਈ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਮੱਝੀਆਂ ਦੀ ਡਾਰ ਲਾਈ ਆ। ਇਹੋ ਜਿਹੀਆਂ ਮੱਝੀਆਂ ਮੈਂ ਬੱਗ 'ਚ ਰਲਾ ਦਿਆਂ, ਉਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਉਹੋ ਜਿਹੀ ਚੱਪਣੀ ਲਿਆ। ਓ ਵੇਖ ਓ ਵੇਖ ਚਾਚਾ ਤੁਰਿਆ ਆਂਵਦਾ, ਭਾਂਡਿਆਂ ਦੀ ਬੋਰੀ ਭਰੀ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਂਡਿਆਂ ਦੀ ਬੋਰੀ ਭਰੀ ਆ। ਇਹੋ ਜਿਹੇ ਭਾਂਡੇ ਮੈਂ ਰੂੜੀ ਤੇ ਚਲਾ ਦਿਆਂ, ਉਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਉਹੋ ਜਿਹੀ ਚੱਪਣੀ ਲਿਆ। ਓ ਵੇਖ ਓ ਵੇਖ ਵੀਰਾ ਤੁਰਿਆ ਆਉਂਦਾ, ਚੱਪਣੀਆਂ ਦਾ ਝੋਲਾ ਭਰਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਚੱਪਣੀਆਂ ਦਾ ਝੋਲਾ ਭਰਿਆ। ਇੱਕ ਚੁੱਕੀ ਦੋ ਚੁੱਕੀ ਸੱਸੇ ਮੇਰੀਏ, ਤੀਜੀ ਨੂੰ ਹੱਥ ਵੀ ਨਾ ਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਤੀਜੀ ਨੂੰ ਹੱਥ ਵੀ ਨਾ ਲਾ।